ਚਕੋਰ ਇੱਕੀ ਕੁ ਸਾਲ ਦੀ ਨਿੱਕੀ ਜਿਹੀ ਉਮਰੇ ਹੀ ਵਿਧਵਾ ਹੋ ਬੈਠੀ ਸੀ। ਉਸ ਦੀ ਗੋਦੀ ਇੱਕ ਨਿੱਕਾ ਜਿਹਾ ਮਲੂਕ ਜਿਹਾ ਬੱਚਾ ਵੀ ਸੀ। ਉਹ ਪੇਕੇ ਘਰ ਬੈਠੀ ਦਿਨ ਕੱਟ ਰਹੀ ਸੀ। ਬੱਚਾ ਗੋਦੀ ਹੋਣ ਕਰਕੇ ਉਸ ਨੂੰ ਦੁਬਾਰਾ ਅਪਣਾਉਣ ਲਈ ਕੋਈ ਵੀ ਤਿਆਰ ਨਹੀਂ ਸੀ। ਰੱਬ ਦਾ ਭਾਣਾ ਮੰਨ ਕੇ ਉਸ ਨੇ ਆਪਣੇ ਬੱਚੇ ਨਾਲ ਹੀ ਜ਼ਿੰਦਗੀ ਗੁਜ਼ਾਰਨੀ ਆਪਣਾ ਭਵਿੱਖ ਸਮਝ ਲਿਆ ਸੀ। ਬੀ ਏ ਤੱਕ ਪੜ੍ਹੀ ਲਿਖੀ ਹੋਣ ਕਰਕੇ ਚਕੋਰ ਨੇ ਗੁਜ਼ਾਰੇ ਲਈ ਇੱਕ ਨੌਕਰੀ ਲੱਭ ਲਈ ਸੀ। ਨਿਆਣੀ ਉਮਰੇ ਵਿਆਹੀ ਹੋਣ ਕਰਕੇ ਉਹ ਵਿਆਹੀ ਜਾਂ ਵਿਧਵਾ ਨਹੀਂ ਸੀ ਲੱਗਦੀ। ਇਸ ਕਰਕੇ ਉਸ ਦੇ ਦਫ਼ਤਰ ਵਿੱਚ ਹੀ ਕਿਸੇ ਮੁੰਡੇ ਨੇ ਉਸ ਨੂੰ ਪਸੰਦ ਕਰਨ ਦਾ ਦਾਅਵਾ ਕਰਦੇ ਹੋਏ ਉਸ ਨਾਲ ਵਿਆਹ ਕਰਾਉਣ ਲਈ ਆਖ ਦਿੱਤਾ ਸੀ। ਪਰ ਚਕੋਰ ਨੇ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਜਦੋਂ ਕਈ ਦਿਨਾਂ ਤੱਕ ਉਹ ਮੁੰਡਾ ਉਸ ਨੂੰ ਵਿਆਹ ਦੀ ਗੱਲ ਵਾਰ-ਵਾਰ ਆਖਦਾ ਰਿਹਾ ਸੀ ਤਾਂ ਚਕੋਰ ਨੇ ਆਪਣਾ ਸੱਚ ਉਸ ਮੁੰਡੇ ਨੂੰ ਦੱਸ ਹੀ ਦਿੱਤਾ। ਇਹ ਸੁਣ ਕੇ ਮੁੰਡੇ ਦੇ ਮੂੰਹੋਂ ਮਸਾਂ ਹੀ ਬੋਲ ਨਿਕਲੇ, "ਓਹੋ, ਤੁਸੀਂ ਵਿਧਵਾ ਹੋ?" ਚਕੋਰ ਬੋਲੀ ਕਿ ਹੁਣ ਤੁਸੀਂ ਮੈਨੂੰ ਅਪਣਾ ਸਕਦੇ ਹੋ। ਹੁਣ ਮੁੰਡਾ ਬੋਲਿਆ, "ਨਹੀਂ, ਵਿਆਹ ਉਹ ਵਿਧਵਾ ਨਾਲ ਇਹ ਕਦੇ ਵੀ ਨਹੀਂ, ਕਿਉਂਕਿ ਮੇਰਾ ਪਰਿਵਾਰ ਇੱਕ ਕਹਿੰਦਾ ਕਹਾਉਂਦਾ ਉੱਚੀ ਸ਼ਾਨ ਵਾਲਾ ਪਰਿਵਾਰ ਹੈ। ਉਹ ਇੱਕ ਵਿਧਵਾ ਨਾਲ ਵਿਆਹ ਕਰਨ ਲਈ ਕਦੇ ਵੀ ਤਿਆਰ ਨਹੀਂ ਹੋ ਸਕੇਗਾ। ਵਿਧਵਾ ਉਹ ਇੱਕ ਬੱਚੇ ਦੀ ਮਾਂ ਹੈ। ਮਾਫ਼ ਕਰਨਾ ਜੀ, ਮੇਰੀ ਗਲਤੀ ਸੀ ਜੋ ਮੈਂ ਤੁਹਾਨੂੰ ਵਿਆਹ ਲਈ ਕਹਿ ਦਿੱਤਾ।" ਚਕੋਰ ਜਿਵੇਂ ਇੱਕ ਵਾਰ ਫੇਰ ਟੁੱਟ ਗਈ ਹੋਵੇ। ਉਹਦੇ ਨੈਣਾਂ 'ਚੋਂ ਵਰ੍ਹਿਆਂ ਦਾ ਸੈਲਾਬ ਉਤਰ ਆਇਆ ਸੀ ਤੇ ਉਹਦੇ ਕੰਨਾਂ 'ਚ ਇੱਕੋ ਹੀ ਆਵਾਜ਼ ਵਾਰ-ਵਾਰ ਗੂੰਜ ਰਹੀ ਸੀ, "ਓਹੋ, ਤੁਸੀਂ ਵਿਧਵਾ ਹੋ।" ਸੋ ਦੋਸਤੋ, ਸ਼ਾਇਦ ਤੁਹਾਨੂੰ ਇਹ ਕਹਾਣੀ ਪਸੰਦ ਆਵੇ ਜੋ ਸਾਡੇ ਸਮਾਜ ਨੂੰ ਵਿਧਵਾ ਨੂੰ ਵੀ ਦੁਬਾਰਾ ਜ਼ਿੰਦਗੀ ਜਿਉਣ ਦਾ ਮੌਕਾ ਦੇਣਾ ਚਾਹੀਦਾ ਹੈ, ਤਾਂ ਜੋ ਵਿਧਵਾ ਨਾਮ ਦਾ ਸ਼ਬਦ ਔਰਤ ਦੀ ਜ਼ਿੰਦਗੀ 'ਚੋਂ ਖਤਮ ਹੋ ਸਕੇ ਅਤੇ ਉਹ ਨਵੇਂ ਸਿਰੇ ਤੋਂ ਜ਼ਿੰਦਗੀ ਦਾ ਸਫ਼ਰ ਤੈਅ ਕਰ ਸਕੇ।